ਹਾਂਜੀ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿਵੇਂ ਇੰਡੀਅਨ ਮੀਡੀਆ ਪੂਰੇ ਤਰੀਕੇ ਨਾਲ ਇੱਕ SOLD ਆਊਟ ਮੀਡੀਆ ਬਣ ਗਿਆ।
ਅੱਜ ਤੋਂ ਦਸ ਸਾਲ ਪਹਿਲਾਂ ਅਖਬਾਰ ਛਪ ਕੇ ਵਿਕਦੇ ਸੀ, ਪਰ ਹੁਣ ਅਖਬਾਰ ਵਿਕ ਕੇ ਛਪਦੇ ਨੇ। ਨਿਊਜ਼ ਮੀਡੀਆ ਕਿਸੇ ਵੀ ਕੰਟਰੀ ਲਈ ਸਭ ਤੋਂ ਇੰਪੋਰਟੈਂਟ ਚੀਜ਼ ਹੁੰਦੀ ਹੈ, ਜਿਹਦੇ ਕਾਰਨ ਮੀਡੀਆ ਨੂੰ ਡੈਮੋਕ੍ਰੇਸੀ ਦਾ ਫੋਰਥ ਪਿਲਰ ਵੀ ਕਿਹਾ ਜਾਂਦਾ ਹੈ। ਗਵਰਨਮੈਂਟ ਦਾ ਅਸਲੀ ਆਪੋਜੀਸ਼ਨ ਹੀ ਮੀਡੀਆ ਹੁੰਦਾ ਹੈ। ਗਵਰਨਮੈਂਟ ਦੀ ਕਮੀਆਂ ਤੇ ਗਵਰਨਮੈਂਟ ਵਿੱਚ ਚੱਲ ਰਹੇ ਘੁਟਾਲਿਆਂ ਨੂੰ ਐਕਸਪੋਜ਼ ਕਰਨਾ ਮੀਡੀਆ ਦਾ ਕੰਮ ਹੈ, ਬਟ ਇੰਡੀਆ ਵਿੱਚ ਮੀਡੀਆ ਕੁਝ ਹੋਰ ਹੀ ਰੂਪ ਲੈ ਚੁੱਕਿਆ ਹੈ। ਜਦੋਂ ਕੋਈ ਵੀ ਕੰਟਰੀ ਵਾਰ ਲਈ ਜਾਂਦੀ ਹੈ ਤਾਂ ਆਪਣੀ ਆਰਮੀ ਨੂੰ ਇਕੱਠੀ ਕਰਨ ਤੋਂ ਪਹਿਲਾਂ ਮੀਡੀਆ ਨੂੰ ਇਕੱਠਾ ਕਰਨ ਬਾਰੇ ਸੋਚਦੇ ਨੇ, ਤਾਂ ਕਿ ਉਹ ਆਪਣੇ ਲੋਕਾਂ ਨੂੰ ਵਾਰ ਦਾ ਕਾਰਨ ਦੱਸ ਸਕਣ। ਬਟ ਉੱਥੇ ਹੀ ਇੰਡੀਆ ਹੈ, ਜਿੱਥੇ ਮੋਦੀ ਨੇ ਆਪਣੇ ਦਸ ਸਾਲਾਂ ਦੇ ਪੀਐਮ ਦੇ ਟੈਨਿਓਰ ਵਿੱਚ ਇੱਕ ਵੀ ਪ੍ਰੈਸ ਕਾਨਫਰੰਸ ਨਹੀਂ ਕੀਤੀ। ਸਿਰਫ ਸਾਲ ਦੋ ਹਜ਼ਾਰ ਉੱਨੀ ਵਿੱਚ ਇੱਕ ਪ੍ਰੈਸ ਕਾਨਫਰੰਸ ਹੋਈ ਸੀ, ਜਿਹਦੇ ਵਿੱਚ ਮੋਦੀ ਨੇ ਪਾਰਟ ਤਾਂ ਲਿੱਤਾ ਸੀ, ਬਟ ਪ੍ਰੈਸ ਨੂੰ ਸਾਰੇ ਜਵਾਬ ਬੀਜੇਪੀ ਦੇ ਪਾਰਟੀ ਪ੍ਰੈਜ਼ੀਡੈਂਟ ਅਮਿਤ ਸ਼ਾਹ ਨੇ ਦਿੱਤੇ ਸੀ। ਤੇ ਇਹ ਹੈ ਇੰਡੀਆ ਦਾ ਲੀਡਰ ਨਰਿੰਦਰ ਸਿੰਘ ਮੋਦੀ। ਉੱਥੇ ਹੀ ਜਿਹੜੇ ਵੀ ਨਿਊਜ਼ ਚੈਨਲਸ ਨੇ ਅੱਜ ਤੱਕ ਮੋਦੀ ਨੂੰ ਅਪੋਜ਼ ਕਰਨ ਦੀ ਕੋਸ਼ਿਸ਼ ਵੀ ਕੀਤੀ ਹੈ, ਤਾਂ ਉਹਨਾਂ ਤੇ ਝੂਠੇ ਪਰਚੇ, ਟੈਕਸ ਰੇਡਸ ਜਾਂ ਕਿਸੇ ਵੀ ਤਰੀਕੇ ਦਾ ਪ੍ਰੈਸ਼ਰ ਪਾ ਕੇ ਦਬਾ ਦਿੱਤਾ ਜਾਂਦਾ ਹੈ। India the one of the most popular news channel N D T V ਨੇ ਇੱਕ ਵਾਰ ਗਵਰਨਮੈਂਟ ਦੇ ਅਗੇਂਸਟ ਇੱਕ ਨਿਊਜ਼ ਰਿਪੋਰਟ ਕੀਤੀ ਸੀ ਤੇ ਇੱਕ ਹਫ਼ਤੇ ਦੇ ਅੰਦਰ ਅੰਦਰ ਹੀ ਐਨ ਡੀ ਟੀ ਵੀ ਦੇ ਆਫਿਸਸ ਵਿੱਚ ਇਨਕਮ ਟੈਕਸ ਦੀਆਂ ਰੇਡਸ ਕੀਤੀਆਂ ਗਈਆਂ ਸੀ। ਇਹੀ ਮੀਡੀਆ ਦੇ ਕਾਰਨ ਮੋਦੀ ਪੂਰੇ ਇੱਕ ਡਿਕੇਡ ਤੋਂ ਇੰਡੀਆ ਤੇ ਰੂਲ ਕਰ ਰਿਹਾ ਹੈ ਤੇ ਓਪਨ ਡੈਮੋਕ੍ਰੇਸੀ ਨੂੰ ਅੱਜ ਹਿਡਨ ਡਿਕਟੇਟਰਸ਼ਿਪ ਬਣਾ ਦਿੱਤਾ ਗਿਆ, ਜਿਹਦੇ ਵਿੱਚ ਇੰਡੀਅਨ ਮੀਡੀਆ ਦਾ ਸਭ ਤੋਂ ਵੱਡਾ ਰੋਲ ਹੈ। ਪਿਛਲੇ ਦਸ ਸਾਲਾਂ ਵਿੱਚ India World Press Freedom Index ਦੀ ਰੈਂਕਿੰਗ ਵਿੱਚ ਗਿਰਦਾ ਜਾ ਰਿਹਾ ਹੈ। ਪੂਰੇ ਵਰਲਡ ਵਿੱਚ ਇੱਕ ਸੌ ਅੱਸੀ ਕੰਟਰੀਜ਼ ਨੇ, ਜਿਹਦੇ ਵਿੱਚ ਇੰਡੀਅਨ ਮੀਡੀਆ ਇੱਕ ਸੌ ਉਣੰਜਾ ਪੋਜੀਸ਼ਨ ਤੇ ਰੈਂਕ ਕਰਦਾ ਹੈ। ਹੈਰਾਨ ਹੋਣ ਵਾਲੀ ਗੱਲ ਤਾਂ ਇਹ ਹੈ ਕਿ ਅਫਗਾਨਿਸਤਾਨ, ਪਨਾਮਾ, ਨਾਈਜੀਰੀਆ ਵਰਗੀਆਂ ਕੰਟਰੀਜ਼, ਜਿੱਥੇ ਲਾਅ ਐਂਡ ਆਰਡਰ ਦੂਰ ਦੂਰ ਤੱਕ ਨਹੀਂ, ਇਹ ਕੰਟਰੀਜ਼ ਵੀ ਇੰਡੀਆ ਤੋਂ ਕਈ ਰੈਂਕ ਉੱਪਰ ਨੇ। ਮਤਲਬ ਆਪਾਂ ਇੰਡੀਆ ਨੂੰ ਬਿਗੇਸਟ ਡੈਮੋਕ੍ਰੇਸੀ ਤਾਂ ਕਹਿੰਦੇ ਆ, ਬਟ ਐਕਚੁਅਲ ਵਿੱਚ ਇੰਡੀਆ ਵਿੱਚ ਫਰੀਡਮ ਆਫ ਸਪੀਚ ਖਤਮ ਕੀਤੀ ਜਾ ਰਹੀ ਹੈ। ਪਿਛਲੇ ਕੁਝ ਮਹੀਨਿਆਂ ਤੋਂ ਇੰਡੀਅਨ ਨਿਊਜ਼ ਚੈਨਲਸ ਤੇ ਸਿਰਫ ਮੋਦੀ, ਬੀਜੇਪੀ, ਅੰਬਾਨੀ ਦੇ ਵਿਆਹ ਦੀਆਂ ਜਾਂ ਰਾਮ ਮੰਦਿਰ ਦੀਆਂ ਗੱਲਾਂ ਹੋਈਆਂ ਨੇ, ਬਟ ਦੂਸਰੇ ਪਾਸੇ ਨੀਟ ਐਗਜ਼ਾਮ ਦੇ ਲੀਕ ਹੋਣ ਦੀ ਨਿਊਜ਼, ਫਾਰਮਰ ਪ੍ਰੋਟੈਸਟ ਜਾਂ ਮਨੀਪੁਰ ਵਿੱਚ ਪ੍ਰੋਟੈਸਟ ਦੀ ਨਿਊਜ਼ ਕਿਉਂ ਨਹੀਂ ਦਿਖਾਈ ਜਾ ਰਹੀ? ਮਤਲਬ ਅੰਬਾਨੀ ਨੇ ਉਹਦੇ ਮੁੰਡੇ ਦੇ ਵਿਆਹ ਤੇ ਕਿੰਨਾ ਖਰਚਾ ਕੀਤਾ, ਇਹ ਜ਼ਿਆਦਾ ਇੰਪੋਰਟੈਂਟ ਨਿਊਜ਼ ਹੈ ਐਜ਼ ਕੰਪੇਅਰ ਟੂ ਕਿ ਮਨੀਪੁਰ ਵਿੱਚ ਆਲਮੋਸਟ ਦੋ ਸੌ ਬੇਗੁਨਾਹ ਬੰਦਿਆਂ ਦੀ ਡੈਥ ਹੋਈਆਂ ਨੇ ਇੱਕ ਪ੍ਰੋਟੈਸਟ ਦੇ ਕਾਰਨ। ਤੇ ਇੰਡੀਅਨ ਮੀਡੀਆ ਦੇ ਬਾਇਸਡ ਹੋਣ ਦਾ ਇੱਕ ਕਾਰਨ ਹੈ ਫੰਡਿੰਗ ਫਰੋਮ ਬਿਗ ਪੀਪਲ, ਜਿਵੇਂ ਮੁਕੇਸ਼ ਅੰਬਾਨੀ ਜਾਂ ਗੌਤਮ ਅਡਾਨੀ। ਗੌਤਮ ਅਡਾਨੀ ਉਹ ਇਨਸਾਨ ਹੈ ਜਿਹਦੇ ਕਾਰਨ ਫਾਰਮਰ ਲਾਜ਼ ਬਣਾਏ ਗਏ ਸੀ ਤੇ ਇਸੇ ਇਨਸਾਨ ਦੇ ਕਾਰਨ ਹਜ਼ਾਰਾਂ ਦੀ ਗਿਣਤੀ ਵਿੱਚ ਫਾਰਮਰ ਸ਼ਹੀਦ ਵੀ ਹੋਏ ਸੀ। ਰੀਸੈਂਟਲੀ ਦੋ ਹਜ਼ਾਰ ਤੇਈ ਵਿੱਚ ਅਡਾਨੀ ਨੇ ਐਨ ਡੀ ਟੀ ਵੀ ਵਿੱਚ ਮੇਜਰ ਸਟੇਕ ਅਕਵਾਇਰ ਕਰ ਲਿਆ ਸੀ, ਮਤਲਬ ਮੇਜਰ ਹਿੱਸਾ ਲੈ ਲਿਆ ਸੀ, ਜਿਹਦੇ ਕਾਰਨ ਐਨ ਡੀ ਟੀ ਵੀ ਵੀ ਹੁਣ SOLD ਆਊਟ ਮੀਡੀਆ ਹਾਊਸਸ ਦਾ ਪਾਰਟ ਬਣ ਗਿਆ। ਤੇ ਇਹ ਇਨਫੋਰਮੇਸ਼ਨ ਐਨ ਡੀ ਟੀ ਵੀ ਦੇ ਲੀਡਿੰਗ ਜਰਨਲਿਸਟ ਨੇ ਆਪ ਦੱਸੀ ਸੀ ਤੇ ਇਹਨਾਂ ਸਾਰੇ ਜਰਨਲਿਸਟ ਨੇ ਇੱਕ ਇੱਕ ਕਰਕੇ ਆਪਣੇ ਰੈਜ਼ਿਗਨੇਸ਼ਨਸ ਵੀ ਦੇ ਦਿੱਤੇ ਸੀ। ਰਵੀਸ਼ ਕੁਮਾਰ, ਜਿਨ੍ਹਾਂ ਨੂੰ ਉਹਨਾਂ ਦੇ ਬਰੇਵ ਜਰਨਲਿਜ਼ਮ ਤੇ ਓਨੈਸਟੀ ਨਾਲ ਜਾਣਿਆ ਜਾਂਦਾ ਹੈ, ਉਹਨਾਂ ਨੇ ਵੀ ਅਡਾਨੀ ਦੇ ਐਨ ਡੀ ਟੀ ਵੀ ਨੂੰ ਬਾਏ ਕਰਦਿਆਂ ਹੀ ਆਪਣਾ ਰੈਜ਼ਿਗਨੇਸ਼ਨ ਦੇ ਦਿੱਤਾ ਸੀ। ਤੇ ਆਪਣਾ ਰੈਜ਼ਿਗਨੇਸ਼ਨ ਦਾ ਕਾਰਨ ਰਵੀਸ਼ ਕੁਮਾਰ ਨੇ ਦੱਸਿਆ ਸੀ ਪ੍ਰੈਸ਼ਰ, ਤੇ ਪ੍ਰੈਸ਼ਰ ਸੀ ਰੂਲਿੰਗ ਗਵਰਨਮੈਂਟ ਦੀ ਇਮੇਜ ਨੂੰ ਬਚਾਉਣ ਦਾ, ਜਾਂ ਹਿੰਦੂ ਮੁਸਲਿਮ ਜਾਂ ਹਿੰਦੂ ਸਿੱਖ ਹੇਟਰਡ ਫੈਲਾਉਣ ਦਾ। ਤੇ ਇਹੀ ਰੀਜ਼ਨਸ ਕਰਕੇ ਇੰਡੀਆ ਵਿੱਚ ਹੁਣ ਇੰਡੀਪੈਂਡੈਂਟ ਜਰਨਲਿਜ਼ਮ ਗਰੋ ਕਰ ਰਿਹਾ। ਕਈ ਲੀਡਿੰਗ ਨਿਊਜ਼ ਚੈਨਲ ਦੇ ਜਰਨਲਿਸਟ ਨੇ ਰੈਜ਼ਿਗਨੇਸ਼ਨ ਦੇ ਕੇ ਆਪਣੇ YouTube channel ਸ਼ੁਰੂ ਕਰ ਲਏ ਨੇ ਤਾਂ ਕਿ ਇੱਕ ਇੰਡੀਪੈਂਡੈਂਟ ਮੋਡ ਆਫ ਨਿਊਜ਼ ਬਣਾਇਆ ਜਾਵੇ। ਬਟ ਮੋਦੀ ਗਵਰਨਮੈਂਟ ਇਹਨੂੰ ਰੋਕਣ 'ਚ ਵੀ ਪਿੱਛੇ ਨਹੀਂ ਹਟ ਰਹੀ ਤੇ ਇਹ ਅਪਰੋਚ ਨੂੰ ਵੀ ਖਤਮ ਕਰਨ ਲਈ ਇੰਡੀਅਨ ਗਵਰਨਮੈਂਟ ਹੁਣ ਤਿੰਨ ਨਵੇਂ ਲਾਜ਼ ਲੈ ਕੇ ਆ ਰਹੀ ਹੈ, ਜਿਨ੍ਹਾਂ ਦੇ ਥਰੂ ਡਿਜੀਟਲ ਮੀਡੀਆ ਨੂੰ ਰੈਗੂਲੇਟ ਕੀਤਾ ਜਾਊ। ਇਹ ਲਾਜ਼ ਵਿੱਚ ਇੱਕ ਲਾਅ ਇਹ ਹੈ ਕਿ ਗਵਰਨਮੈਂਟ ਇੱਕ ਸਪੈਸ਼ਲ ਫੈਕਟ ਚੈਕਿੰਗ ਟੀਮ ਬਣਾਊਗੀ ਜੋ ਡਿਜੀਟਲ ਮੀਡੀਆ ਦੀ ਕ੍ਰੈਡੀਟਿਬਿਲਟੀ ਨੂੰ ਰੇਟ ਕਰੂਗੀ। ਮਤਲਬ ਹੁਣ ਗਵਰਨਮੈਂਟ ਕੋਲ ਇਹ ਪਾਵਰ ਹੋਊਗੀ ਕਿ ਉਹ ਡਿਸਾਈਡ ਕਰਨਗੇ ਕਿ ਕਿਹੜਾ ਨਿਊਜ਼ ਚੈਨਲ ਸੱਚਾ ਹੈ ਤੇ ਕਿਹੜਾ ਨਿਊਜ਼ ਚੈਨਲ ਝੂਠਾ, ਤੇ ਆਬਵੀਅਸਲੀ ਜਿਹੜਾ ਨਿਊਜ਼ ਚੈਨਲ ਗਵਰਨਮੈਂਟ ਦੇ ਅਗੇਂਸਟ ਬੋਲੂ, ਉਹਨੂੰ ਗਲਤ ਰੇਟ ਕਰ ਦਿੱਤਾ ਜਾਊ। ਮਤਲਬ ਜੇ ਇੰਡੀਆ ਵਿੱਚ ਮੀਡੀਆ ਨੇ ਸਰਵਾਈਵ ਕਰਨਾ ਤਾਂ ਗਵਰਨਮੈਂਟ ਨੂੰ ਡਿਫੈਂਡ ਕਰਨਾ ਹੀ ਪੈਣਾ। ਇੱਥੋਂ ਤੱਕ ਕਿ ਹੁਣ ਇੰਡੀਆ ਵਿੱਚ ਮੋਦੀ YouTube ਨੂੰ ਵੀ ਸੈਂਸਰਸ਼ਿਪ ਸਰਟੀਫਾਈ ਕਰਨ ਬਾਰੇ ਸੋਚ ਰਿਹਾ। ਮਤਲਬ ਜਿਹੜੀ ਵੀ ਵੀਡੀਓ YouTube ਤੇ ਅਪਲੋਡ ਹੁੰਦੀ ਹੈ, ਉਹਦਾ ਇੱਕ ਰਿਵਿਊ ਹੋਊਗਾ, ਇੱਕ ਮੂਵੀ ਵਾਂਗੂ ਉਹਨੂੰ ਰੇਟ ਕੀਤਾ ਜਾਊਗਾ ਤੇ ਕਈ ਮੂਵੀਜ਼ ਵਾਂਗੂ ਉਹਨੂੰ ਰਿਲੀਜ਼ ਹੋਣ ਤੋਂ ਪਹਿਲਾਂ ਹੀ ਬੈਨ ਕਰ ਦਿੱਤਾ ਜਾਊਗਾ। ਰੀਸੈਂਟਲੀ ਪਾਰਲੀਮੈਂਟ ਵਿੱਚ rahul gandhi ਦੀ ਇਹ ਵੀਡੀਓ ਦੇਖਦੇ ਹਾਂ।
ओके सर, शिव जी की फोटो नहीं दिखा सकते सर?
एक मिनट माननीय सदस्य,
सर, शिव जी की फोटो मना है सर?
एक मिनट, एक मिनट, एक मिनट।
ਤੁਸੀਂ ਦੇਖ ਸਕਦੇ ਹੋ ਕਿਵੇਂ rahul gandhi ਜਦੋਂ ਇੱਕ ਇਮੇਜ ਦਿਖਾਉਣ ਲੱਗਦਾ ਤਾਂ ਉਹਦੇ ਤੋਂ ਕੈਮਰਾ ਹਟਾ ਦਿੱਤਾ ਜਾਂਦਾ। ਇਹ ਹੈ ਇੰਡੀਆ ਦੀ ਡੈਮੋਕ੍ਰੇਸੀ, ਜਿੱਥੇ ਇੱਕ ਆਪੋਜੀਸ਼ਨ ਦਾ ਲੀਡਰ ਆਪਣੀ ਆਵਾਜ਼ ਨਹੀਂ ਰੱਖ ਪਾ ਰਿਹਾ, ਫਿਰ ਇੱਕ ਕਾਮਨ ਮੈਨ ਕਿਵੇਂ ਆਪਣੇ ਹੱਕਾਂ ਦੀ ਉਮੀਦ ਰੱਖ ਸਕਦਾ? ਇੰਡੀਅਨ ਮੀਡੀਆ ਬਾਇਸ ਦੇ ਨਾਲ ਨਾਲ ਹੁਣ ਬੇਵਕੂਫ ਵੀ ਹੋ ਗਿਆ ਤੇ ਇਹਦਾ ਪ੍ਰੂਫ ਆਪਾਂ ਇੰਡੀਅਨ ਮੀਡੀਆ ਦੀ ਨਿਊਜ਼ ਤੋਂ ਦੇਖ ਸਕਦੇ ਹਾਂ। ਜਦੋਂ ਇੰਡੀਅਨ ਮੀਡੀਆ ਮੋਦੀ ਦਾ ਜਾਪ ਨਹੀਂ ਕਰਦਾ ਤਾਂ ਕੁਝ ਇਹੋ ਜਿਹੀਆਂ ਨਿਊਜ਼ ਬ੍ਰੌਡਕਾਸਟ ਹੁੰਦੀਆਂ ਨੇ। ਆਈ ਮੀਨ ਓਕੇ, ਜੇ ਤੁਸੀਂ ਗਵਰਨਮੈਂਟ ਨੂੰ ਐਕਸਪੋਜ਼ ਨਹੀਂ ਕਰਨਾ, ਬਟ ਘੱਟੋ ਘੱਟ ਇੱਕ ਕਾਮਨ ਮੈਨ ਤੱਕ ਇੰਡੀਆ ਵਿੱਚ ਹੋ ਰਹੀਆਂ ਕੁਝ ਕੁਆਲਿਟੀ ਖਬਰਾਂ ਹੀ ਪਹੁੰਚਾ ਦਿਓ। ਸਟੀਵ ਬੈਨਨ, ਜੋ ਇੱਕ ਐਕਸ ਸਟ੍ਰੈਟਜਿਸਟ ਵੀ ਰਹੇ ਨੇ ਵਾਈਟ ਹਾਊਸ ਦੇ, ਉਹਨਾਂ ਦਾ ਕਹਿਣਾ ਹੈ ਕਿ ਮੀਡੀਆ ਇੱਕ ਆਪੋਜੀਸ਼ਨ ਦਾ ਕੰਮ ਕਰਦੀ ਹੈ ਤੇ ਜੇ ਕਿਸੇ ਗਵਰਨਮੈਂਟ ਨੇ ਮੀਡੀਆ ਤੋਂ ਜਿੱਤਣਾ ਤਾਂ ਮੀਡੀਆ ਵਿੱਚ ਇੰਨਾ ਗਾਰਬੇਜ ਭਰ ਦਿਓ ਕਿ ਲੋਕ ਅਸਲੀ ਮੁੱਦਿਆਂ ਤੋਂ ਹੀ ਭਟਕ ਜਾਣ। ਫਨੀ ਨਿਊਜ਼ ਤੋਂ ਇਲਾਵਾ ਹੁਣ ਇੰਡੀਅਨ ਮੀਡੀਆ ਹੇਟਰਡ ਫੈਲਾਉਣ ਦਾ ਵੀ ਕੰਮ ਕਰਦੀ ਹੈ, ਚਾਹੇ ਉਹ ਫਾਰਮਰਸ ਦੇ ਅਗੇਂਸਟ ਹੋਵੇ ਜਾਂ ਪਾਕਿਸਤਾਨ ਦੇ ਖਿਲਾਫ। ਆਹ ਇਮੇਜ ਇੱਕ ਇੰਡੀਆ ਦੇ ਲੀਡਿੰਗ ਨਿਊਜ਼ ਚੈਨਲ ਦੀ ਹੈ ਤੇ ਸ਼ੋਅ ਕਰਦੀ ਹੈ ਕਿ ਇਹ ਨਿਊਜ਼ ਚੈਨਲ ਨੇ ਪਿਛਲੇ ਇੱਕ ਸਾਲ ਵਿੱਚ ਕਿਹੜੇ-ਕਿਹੜੇ ਟੌਪਿਕਸ ਤੇ ਡਿਬੇਟਸ ਕੀਤੀਆਂ। ਇਹਦੇ ਵਿੱਚ ਅਟੈਕਿੰਗ ਪਾਕਿਸਤਾਨ ਤੇ ਉਣਾਸੀ ਡਿਬੇਟਸ ਹੋਈਆਂ ਨੇ, ਅਟੈਕਿੰਗ ਆਪੋਜੀਸ਼ਨ ਤੇ ਛਿਆਸਠ ਡਿਬੇਟਸ, ਪ੍ਰੇਜ਼ਿੰਗ ਗਵਰਨਮੈਂਟ ਤੇ ਛੱਤੀ ਡਿਬੇਟਸ, ਰਾਮ ਮੰਦਰ ਤੇ ਚੌਦਾਂ ਡਿਬੇਟਸ ਤੇ ਪੀਐਮਸੀ ਬੈਂਕ ਤੇ ਇੱਕ ਡਿਬੇਟ। ਬਟ ਇੰਪੋਰਟੈਂਟ ਟੌਪਿਕਸ ਜਿਵੇਂ ਅਨਇੰਪਲੋਇਮੈਂਟ, ਫਾਰਮਰਸ, ਨੈਸ਼ਨਲ ਸਿਕਿਉਰਿਟੀ ਜਾਂ ਇਕਨੋਮੀ ਤੇ ਜ਼ੀਰੋ ਡਿਬੇਟਸ ਹੋਈਆਂ ਨੇ। ਇੱਥੋਂ ਤੱਕ ਕਿ ਦੇਸ਼ ਦਾ ਮੀਡੀਆ ਲੋਕਾਂ ਨੂੰ ਇੰਨਾ ਮੂਰਖ ਸਮਝ ਰਿਹਾ ਕਿ ਇੱਕ ਹੀ ਬੰਦੇ ਨੂੰ ਅਲੱਗ-ਅਲੱਗ ਨਿਊਜ਼ ਚੈਨਲ ਤੇ ਨਾਮ ਚੇਂਜ ਕਰਕੇ, ਪ੍ਰੋਫੈਸ਼ਨ ਚੇਂਜ ਕਰਕੇ ਡਿਬੇਟ ਲਈ ਬਿਠਾ ਦਿੰਦੇ ਨੇ। ਇੰਡੀਆ ਵਿੱਚ ਮੀਡੀਆ ਪ੍ਰੋਬਲਮ ਹੋਣ ਦਾ ਇੱਕ ਹੋਰ ਕਾਰਨ ਹੈ ਕਿ ਇੰਡੀਆ ਵਿੱਚ ਕੋਈ ਮੀਡੀਆ ਮੋਨੀਟਰਿੰਗ ਕਮਿਸ਼ਨ ਹੀ ਨਹੀਂ ਹੈ, ਜਿਵੇਂ ਯੂਕੇ ਵਿੱਚ ਆਫਕੌਮ ਹੈ ਤੇ ਯੂ ਐਸ ਏ ਵਿੱਚ ਐਫ ਸੀ ਸੀ ਹੈ। ਇਹ ਮੋਨੀਟਰਿੰਗ ਕਮਿਸ਼ਨ ਦਾ ਕੰਮ ਹੁੰਦਾ ਕਿ ਕੰਟਰੀ ਵਿੱਚ ਮੀਡੀਆ ਦਾ ਕੰਪਲੇਨ ਕਮਿਸ਼ਨ ਬਣਨਾ, ਬਟ ਇੰਡੀਆ ਵਿੱਚ ਅੱਜ ਤੱਕ ਇਹੋ ਜਿਹੀ ਕੋਈ ਕਮਿਸ਼ਨ ਹੀ ਨਹੀਂ ਬਣਾਈ ਗਈ।
ਬਸ ਇੱਕ ਨਿਊਜ਼ ਬ੍ਰੌਡਕਾਸਟਰਜ਼ ਐਸੋਸੀਏਸ਼ਨ ਹੈ ਜੋ ਇਹੀ ਨਿਊਜ਼ ਹਾਊਸਿਸ ਦੇ ਥਰੂ ਬਣਾਈ ਗਈ ਸੀ ਤੇ ਇਹਦੇ ਹੈੱਡ ਵੀ ਆਹੀ ਨਿਊਜ਼ ਚੈਨਲ ਦੇ ਟੌਪ ਮੈਨੇਜਮੈਂਟ ਵਾਲੇ ਨੇ। ਮਤਲਬ ਜੇ ਤੁਸੀਂ ਕਿਸੇ ਦੀ ਕੋਈ ਕੰਪਲੇਂਟ ਕਰਨੀ ਹੈ ਤਾਂ ਤੁਸੀਂ ਉਹੀ ਸੇਮ ਇਨਸਾਨ ਕੋਲ ਜਾ ਰਹੇ ਹੋ। ਮਤਲਬ ਇਹ ਐਸੋਸੀਏਸ਼ਨ ਵੀ ਆਪਣੇ ਆਪ 'ਚ ਇੱਕ ਮਜ਼ਾਕ ਹੀ ਹੈ। ਕੁਝ ਸਾਲ ਪਹਿਲਾਂ ਕੋਬਰਾ ਪੋਸਟ ਨੇ ਛੱਤੀ ਨਿਊਜ਼ ਚੈਨਲ ਤੇ ਇੱਕ ਸਟਿੰਗ ਆਪਰੇਸ਼ਨ ਕੀਤਾ ਸੀ, ਜਿਹਦੇ ਵਿੱਚ ਉਹਨਾਂ ਨੇ ਨਿਊਜ਼ ਚੈਨਲਸ ਨੂੰ ਕੁਝ ਪੈਸੇ ਦੇ ਕੇ ਭੜਕਾਊ ਨਿਊਜ਼ ਚਲਾਉਣ ਲਈ ਕਿਹਾ ਸੀ। ਤੇ ਤੁਸੀਂ ਯਕੀਨ ਮੰਨੋਗੇ, ਇਹ ਸਟਿੰਗ ਆਪਰੇਸ਼ਨ ਵਿੱਚ ਛੱਤੀ ਦੇ ਛੱਤੀ ਨਿਊਜ਼ ਚੈਨਲ ਐਗਰੀ ਹੋ ਗਏ ਸੀ ਭੜਕਾਊ ਨਿਊਜ਼ ਚਲਾਉਣ ਲਈ। ਇਹ ਸਟਿੰਗ ਆਪਰੇਸ਼ਨਸ ਦੀ ਵੀਡੀਓ YouTube ਤੇ ਪਈਆਂ ਨੇ, ਤੁਸੀਂ ਇਹ ਵੀਡੀਓ ਤੋਂ ਬਾਅਦ ਜਾ ਕੇ ਦੇਖ ਸਕਦੇ ਹੋ, ਮੈਂ ਲਿੰਕ Description ਵਿੱਚ ਪਾ ਦੂੰਗਾ। ਕੰਮ ਸਾਰੇ ਨਿਊਜ਼ ਚੈਨਲ ਦਾ ਇੱਕ ਹੀ ਹੈ, ਬਸ ਹਰ ਨਿਊਜ਼ ਚੈਨਲ ਨੇ ਨਾਮ ਅਲੱਗ-ਅਲੱਗ ਫੜ ਰੱਖੇ ਨੇ। ਪਰ ਇਹਦਾ ਅਸਲ ਸੋਲਿਊਸ਼ਨ ਕੀ ਹੈ? ਇਹਦਾ ਸੋਲਿਊਸ਼ਨ ਇਹ ਹੈ ਕਿ ਜੋ ਵੀ ਤੁਸੀਂ ਅੱਜ ਨਿਊਜ਼ ਚੈਨਲਸ ਜਾਂ ਡਿਜੀਟਲ ਮੀਡੀਆ ਤੇ ਦੇਖਦੇ ਹੋ, ਉਹਦੇ ਤੇ ਬਲਾਈਂਡ ਟਰਸਟ ਕਰਨਾ ਬੰਦ ਕਰੋ। ਜੇ ਤੁਹਾਨੂੰ ਕੋਈ ਨਿਊਜ਼ ਮੈਟਰ ਕਰਦੀ ਹੈ ਤਾਂ ਉਹ ਨਿਊਜ਼ ਦੀ ਜੱਜਮੈਂਟ ਬਣਾਉਣ ਤੋਂ ਪਹਿਲਾਂ ਆਪਣੇ ਬੇਸਿਸ ਤੇ ਵੀ ਰਿਸਰਚ ਕਰੋ। ਇਕੱਲੇ ਨਿਊਜ਼ ਚੈਨਲ ਦੇ ਸਹਾਰੇ ਨਾ ਬੈਠੋ, ਕਿਉਂਕਿ ਇਹਨਾਂ ਦਾ ਕੰਮ ਹੈ ਸਿਰਫ ਹੇਟ ਫੈਲਾਉਣਾ, ਨਾ ਕਿ ਨੌਲੇਜ। ਜੇ ਤੁਹਾਨੂੰ ਆਹ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ ਹੋਰ ਵੀ ਇੰਟਰਸਟਿੰਗ ਵੀਡੀਓਜ਼ ਲਈ। ਸਤਿ ਸ਼੍ਰੀ ਅਕਾਲ।